दो दिन पहले पंजाब पुलिस ने जरा इनिशिएटिव शुरू किया कि साढ़े सारे ऑफिसर्स एस एच ओज सब डिविजनल डी एस पीज़ एस एस पीज़ रेंज ऑफिसर्सियर ऑफिसर एंड पुलिस हैडकुआस ए हर रोज़ ग्यारह एम तो एक पी एम तक लोगों अवेलेबल ताकि लोगों के मसलों को सुलझाया जा सके इसका काफ़ी अच्छा रिस्पोंस आया है 452 ਪੁਲਿਸ ਸਟੇਸ਼ਨਸ 117 ਸਬਡਿਵੀਜ਼ਨਲ ਆਫਿਸਸ 28 ਡਿਸਟ੍ਰਿਕਟਸ ਕਮਿਸ਼ਨਰੇਟਸ ਅਤੇ 8 ਰੇਂਜਾਂ 'ਚ ਤਕਰੀਬਨ 30000 ਲੋਕਾਂ ਨੇ ਵਿਜ਼ਿਟਸ ਕੀਤੀਆਂ ਹਨ ਤੇ ਲੋਕਾਂ ਦੀ ਪ੍ਰੋਬਲਮਸ ਨੂੰ ਸੁਲਝਾਇਆ ਗਿਆ ਹੈ ਜਿਹੜੇ ਲੋਕ ਸੀਨੀਅਰ ਸਿਟੀਜ਼ਨਸ ਜਾਂ ਐਨਆਰਆਈਸ ਹੈਗੇ ਜਿਹੜੇ ਈਜ਼ਲੀ ਪੁਲਿਸ ਦੇ ਦਫਤਰਾਂ 'ਚ ਨਹੀਂ ਜਾ ਸਕਦੇ ਉਹਨਾਂ ਲਈ ਸਾਡੀ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਪੀਜੀਡੀ ਪੋਰਟਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਨੋਗ੍ਰੇਟ ਕੀਤੀ ਸੀ ਇਸ ਦਾ ਵੈਬ ਐਡਰੈਸ pgd.punjabpolice.gov.in ਹੈ ਇਸ ਤੇ ਤੁਸੀਂ ਆਪਣੀ ਸ਼ਿਕਾਇਤ ਅ ਪੇਜ ਸਕਦੇ ਹੋ ਤੇ ਜਿਸ ਦਾ ਆਪਣੀ ਪੁਰਾਣੀ ਕੰਪਲੇਂਟਸ ਨੂੰ ਟਰੈਕ ਕਰ ਸਕਦੇ ਹੋ ਅਸੀਂ ਸਟੇਟਸ ਦੱਸਦੇ ਹੁੰਦੇ ਹਾਂ ਥਰੂ SMS ਅਸੀਂ ਲੋਕਾਂ ਨੂੰ ਉਹਨਾਂ ਦੀ ਉਹਨਾਂ ਦੀ ਗ੍ਰਿਵੈਂਸਿਸ ਦਾ ਸਟੇਟਸ ਸੋਲਵ ਕਰਨ ਤੋਂ ਬਾਅਦ ਜਾਂ ਕਿਸ ਸਟੇਜ ਤੇ ਕਿਹੜੇ ਆਫੀਸਰ ਨੂੰ ਮਾਰਕ ਹੋਈ ਹੈ ਇਹ ਦੱਸਿਆ ਜਾਂਦਾ ਹੈ ਤੇ ਸਾਡੀ ਕੋਸ਼ਿਸ਼ ਹੈਗੀ ਕਿ ਪਬਲਿਕ ਦੇ ਜਿਹੜੇ ਮਸਲੇ ਹੈਗੇ ਉਹ ਕਟਿੰਗ ਐਜ ਲੈਵਲ ਤੇ ਪੁਲਿਸ ਸਟੇਸ਼ਨਸ ਦੇ ਵਿੱਚ ਸਬਡਿਵੀਜ਼ਨਸ ਦੇ ਵਿੱਚ ਤੇ ਐਸਐਸਪੀਜ਼ ਦੇ ਲੈਵਲ ਤੇ ਸੁਲਝਾਏ ਜਾਣ ਤੇ ਇਵਨ ਐਟ ਪੁਲਿਸ ਹੈਡਕੁਆਟਰਸ ਹਰ ਦਿਨ ਇੱਕ ਸੀਨੀਅਰ ਆਫੀਸਰ ਸਪੈਸ਼ਲ ਡੀਜੀਪੀ ਜਾਂ ਐਡੀਸ਼ਨਲ ਡੀਜੀਪੀ ਰੈਂਕ ਦਾ ਮੇਰੇ ਬਿਹਫ ਤੇ ਅਵੇਲੇਬਲ ਰਹੂਗਾ ਲੋਕਾਂ ਨੂੰ ਮਿਲਣ ਲਈ ਆਈ ਮਾਈਸੈਲਫ ਐਮ ਅਵੇਲੇਬਲ ਔਨ 올 ਵਰਕਿੰਗ ਡੇਸ ਫਰਮ 11 ਏਐਮ ਟੂ 1 ਪੀਐਮ ਤੇ ਕੋਈ ਵੀ ਸਿਟੀਜ਼ਨ ਸਾਡੇ ਕਿਸੇ ਵੀ ਦਫਤਰ ਨੂੰ ਵਿਜ਼ਿਟ ਕਰ ਸਕਦਾ ਹੈ